ਹੱਥ 'ਚ ਫਾਈਲ ਫੜੀ ਹੋਈ, ਫਾਈਲ ਖੋਹ ਕੇ ਹੱਥ ਦੇ ਵਿੱਚੋਂ ਲੈ ਕੇ ਗਿਆ। ਪੁਲਿਸ ਦੀ ਦੇਖ ਰੇਖ 'ਚ ਫਾਈਲ ਉਰੋਂ ਗਈ ਅੰਦਰੋਂ, ਹੁਣ ਬੰਦਾ ਫੜ ਨਹੀਂ ਸਕਦੇ ਤੇ ਅੰਦਰ ਤਾਂ ਵੜਨ ਨਹੀਂ ਦਿੱਤਾ ਜਾ ਰਿਹਾ।
ਤੁਹਾਡੇ ਅੰਦਰ ਅੰਦਰ ਖੋਹ ਕੇ ਲੈ ਕੇ ਗਿਆ ਜਦੋਂ ਫਾਈਲ, ਤੁਸੀਂ ਰੋਕਿਆ ਨਹੀਂ ਉਹਨਾਂ ਨੂੰ?
ਨਹੀਂ, ਸਾਡੇ ਤੋਂ ਕੋਈ ਰੋਕ ਲੈ ਗਿਆ।
ਹੈ ਕੋਈ ਲੈ ਕੇ ਨਹੀਂ ਗਿਆ ਤੁਹਾਡੇ ਅੰਦਰ?
ਕੋਈ ਰੋਕ ਲੈ ਗਿਆ।
ਨਾਲੇ ਕਹਿੰਦੇ ਕਾਊਂਟਰ ਤੋਂ ਖੋਹ ਕੇ ਲੈ ਗਿਆ ਇੱਕਦਮ, ਜਦੋਂ ਫਾਈਲ ਚੈੱਕ ਕਰਾ ਰਹੇ ਤੁਹਾਡੇ ਤੋਂ।
ਨਹੀਂ ਸਰ।
ਤੋਂ ਲੈ ਕੇ ਗਏ ਜੀ?
ਉਰੇ ਲਾਈਨ 'ਚ ਖੜੇ ਸੀ, ਚੈੱਕ ਕਰਾਉਣ ਨੂੰ ਗਏ, ਲੋਕ ਹੱਥ 'ਚ ਖੋਹ ਕੇ ਲੈ ਗਿਆ ਜੀ।
ਮੁੰਡਾ ਖੋਹ ਕੇ ਲੈ ਗਿਆ।
ਮੁੰਡੇ ਦੇ ਜੀ, ਹਾਂਜੀ।
ਕੋਰਟ ਕੰਪਲੈਕਸ ਦੇ ਅੰਦਰ ਹੈ ਬਿਲਕੁਲ?
ਹਾਂ ਜੀ, ਅੰਦਰ ਹੈ।
ਅੰਦਰ ਹੈ।
ਹਾਂ ਜੀ।
ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਨੂੰ ਲੈ ਕੇ ਇੱਕ ਪਾਸੇ ਪੰਜਾਬ ਸਰਕਾਰ ਦਾਅਵਾ ਕਰਦੀ ਹੈ ਵੀ ਨਿਰਪੱਖ ਚੋਣਾਂ ਹੋਣਗੀਆਂ ਤੇ ਦੂਜੇ ਪਾਸੇ ਹਰ ਰੋਜ਼ ਹੀ ਇੱਕ ਨਵਾਂ ਧੱਕਾ ਸਾਹਮਣੇ ਆ ਰਿਹਾ। ਇਸ ਟਾਈਮ ਅਸੀਂ Nabha ਦੇ ਜਿਹੜੇ ਕੰਪਲੈਕਸ 'ਚ ਖੜੇ ਹਾਂ, ਜਿੱਥੇ ਐਸਡੀਐਮ ਦਫ਼ਤਰ ਦੇ ਬਾਹਰ, ਜਿੱਥੇ ਲੋਕ ਆਪਣੀ ਫਾਈਲਾਂ, ਜਿਹੜੇ ਉਮੀਦਵਾਰ ਨੇ ਆਪਣੀ ਫਾਈਲਾਂ ਜਿਹੜੀਆਂ ਨੇ ਚੈੱਕ ਕਰਵਾ ਰਹੇ ਨੇ। ਇਸ ਥਾਂ ਤੋਂ ਹੀ ਕੁਝ ਸਮੇਂ ਪਹਿਲਾਂ ਹੀ ਇੱਕ ਨੌਜਵਾਨ ਕਾਂਗਰਸੀ ਉਮੀਦਵਾਰ ਦੀ ਜਿਹੜੀ ਫਾਈਲ ਚੋਰੀ ਕਰਕੇ ਇੱਥੋਂ ਲੈ ਗਿਆ, ਖੋਹ ਕੇ ਲੈ ਗਿਆ। ਬਾਵਜੂਦ ਇਸ ਦੇ, ਕਿਉਂਕਿ ਵੱਡੀ ਗਿਣਤੀ ਵਿੱਚ ਪੁਲਿਸ ਪ੍ਰਸ਼ਾਸਨ ਬਾਹਰ ਗੇਟ ਤੇ ਮੌਜੂਦ ਹੈ, ਹਰ ਵਿਅਕਤੀ ਦੀ ਜਾਂਚ ਹੋਣ ਤੋਂ ਬਾਅਦ ਹੀ ਕੰਪਲੈਕਸ ਦੇ ਅੰਦਰ ਕੋਈ ਬੰਦਾ ਦਾਖਲ ਹੁੰਦਾ, ਤੇ ਲੇਕਿਨ ਬਾਵਜੂਦ ਇਸ ਦੇ ਹੀ ਕੋਈ ਜਿਹੜਾ ਨੌਜਵਾਨ ਸੀ ਜਿਹੜਾ ਉਹ ਇਸ ਤਰ੍ਹਾਂ ਜਿਹੜੀ ਫਾਈਲ ਕਿਸੇ ਦੀ ਖੋਹਣਾ, ਵੱਡੇ ਸਵਾਲ ਜਿਹੜੇ ਪ੍ਰਸ਼ਾਸਨ ਦੇ ਦਾਅਵਿਆਂ ਤੇ ਉੱਠਦੇ, ਕਿਉਂਕਿ ਜਿਸ ਤਰ੍ਹਾਂ ਕੋਰਟ ਕੰਪਲੈਕਸ ਦੇ ਵਿੱਚ ਇਹ ਜਿਹੜੀ ਫਾਈਲ ਖੋਹਣੀ ਹੈ, ਇਹ ਇਸ ਦਾ ਜਵਾਬ ਪ੍ਰਸ਼ਾਸਨ ਨੂੰ ਦੇਣਾ ਪਵੇਗਾ। ਦੂਜੇ ਪਾਸੇ ਅਕਾਲੀ ਦਲ ਦੇ ਹਲਕਾ ਇੰਚਾਰਜ ਨੇ ਦਾਅਵਾ ਕੀਤਾ ਵੀ ਜਦੋਂ ਇੱਕ ਪੁਲਿਸ ਅਧਿਕਾਰੀਆਂ ਦੀ ਵੀਡੀਓ ਵਾਇਰਲ ਹੁੰਦੀ ਹੈ ਵੀ ਕੋਰਟ ਕੰਪਲੈਕਸ ਦੇ ਬਾਹਰ ਕੁਝ ਵੀ ਕਰ ਲਓ, ਅੰਦਰ ਨਾ ਕਰਿਓ, ਲੇਕਿਨ ਜਦੋਂ ਵੀਡੀਓ ਵਾਇਰਲ ਹੁੰਦੀ ਹੈ ਉਸ ਤੋਂ ਬਾਅਦ ਪਲਾਨ ਬੀ ਜਿਹੜੀ ਇੱਥੇ ਦੀ ਸੱਤਾਧਾਰੀ ਪਾਰਟੀ ਜਾਂ ਇਹ ਦੋਸ਼ ਲੱਗੇ ਨੇ ਵੀ ਪੁਲਿਸ ਨੇ ਪਲਾਨ ਬੀ ਦੇ ਤਹਿਤ ਕੋਰਟ ਕੰਪਲੈਕਸ ਦੇ ਅੰਦਰ ਤੋਂ ਹੀ ਫਾਈਲਾਂ ਖੋਹਣੀਆਂ ਸ਼ੁਰੂ ਕਰ ਦਿੱਤੀਆਂ, ਤਾਂ ਜੋ ਜਿਹੜੇ ਉਮੀਦਵਾਰ ਸਟਰੋਂਗ ਨੇ ਉਹ ਇਸ ਚੋਣਾਂ ਦੇ ਵਿੱਚ ਹਿੱਸਾ ਨਾ ਲੈ ਸਕਣ। ਤੁਹਾਡੇ ਅੰਦਰ ਅੰਦਰ ਖੋਹ ਕੇ ਲੈ ਕੇ ਗਿਆ ਜਦੋਂ ਫਾਈਲ, ਤੁਸੀਂ ਰੋਕਿਆ ਨਹੀਂ ਉਹਨਾਂ ਨੂੰ?
ਨਹੀਂ, ਸਾਡੇ ਤੋਂ ਕੋਈ ਰੋਕ ਲੈ ਗਿਆ।
ਹੈ ਕੋਈ ਲੈ ਕੇ ਨਹੀਂ ਗਿਆ ਤੁਹਾਡੇ ਅੰਦਰ?
ਕੋਈ ਰੋਕ ਲੈ ਗਿਆ।
ਨਾਲੇ ਕਹਿੰਦੇ ਕਾਊਂਟਰ ਤੋਂ ਖੋਹ ਕੇ ਲੈ ਗਿਆ ਇੱਕਦਮ, ਜਦੋਂ ਫਾਈਲ ਚੈੱਕ ਕਰਾ ਰਹੇ ਤੁਹਾਡੇ ਤੋਂ।
ਨਹੀਂ ਸਰ, ਕਾਊਂਟਰ ਤੋਂ।
ਤੁਹਾਡੇ ਕਾਊਂਟਰ ਤੋਂ ਲੈ ਕੇ ਨਹੀਂ ਗਏ?
ਕਾਊਂਟਰ ਤੋਂ ਕੁਝ ਨਹੀਂ।
ਫਿਰ ਕਿੱਥੋਂ ਲੈ ਕੇ ਗਏ ਨੇ? ਰੋਲਾ ਤਾਂ ਇੰਨਾ ਪੈ ਗਿਆ।
ਸਾਨੂੰ ਨਹੀਂ ਪਤਾ ਜੀ।
ਲਾਈਨ 'ਚ ਖੜੇ ਤੇ ਜੀ ਉਰੇ ਚੈੱਕ ਕਰਾਉਣ।
ਖੜਿਆਂ ਤੋਂ ਲੈ ਕੇ ਗਏ।
ਕਿੱਥੋਂ ਲੈ ਕੇ ਗਏ ਜੀ?
ਉਰੇ ਲਾਈਨ 'ਚ ਖੜੇ ਸੀ, ਚੈੱਕ ਕਰਾਉਣ ਨੂੰ ਗਏ, ਲੋਕ ਹੱਥ 'ਚ ਖੋਹ ਕੇ ਲੈ ਗਿਆ ਜੀ।
ਮੁੰਡਾ ਖੋਹ ਕੇ ਲੈ ਗਿਆ।
ਮੁੰਡੇ ਦੇ ਜੀ, ਹਾਂਜੀ।
ਕੋਰਟ ਕੰਪਲੈਕਸ ਦੇ ਅੰਦਰ ਹੈ ਬਿਲਕੁਲ?
ਹਾਂ ਜੀ, ਅੰਦਰ ਹੈ।
ਅੰਦਰ ਹੈ।
ਹਾਂ ਜੀ, ਵੀਡੀਓ ਨੇ ਜੀ ਸਾਰੇ ਕੋਲ ਮਿਲ ਜਾਂਦੇ।
ਰੋਲਾ ਪਿਆ, ਫਿਰ ਫੜੇ ਨਹੀਂ ਕਿਸੇ ਨੇ?
ਨਾ, ਜਦ ਨੂੰ ਫੜੇ, ਜਦ ਨੂੰ ਭੱਜ ਗਏ ਜੀ, ਲੰਘੇ ਜੀ ਬਾਹਰੇ, ਅਸੀਂ ਭੱਜੇ ਕਰਨ।
ਕੋਈ ਨਿਰਪੱਖ ਚੋਣ ਨਹੀਂ ਹੋ ਰਹੀ, ਚੋਣ ਬਿਲਕੁਲ ਗੁੰਡਾਗਰਦੀ ਦੀ ਹੋ ਰਹੀ ਹੈ। ਤੁਸੀਂ ਐਸਐਸਪੀ ਸਾਹਿਬ ਦਾ ਜਿਹੜਾ ਦੇਖ ਲਓ, ਤੁਸੀਂ ਐਸਐਸਪੀ ਸਾਹਿਬ ਦਾ ਸੁਣੀਆਂ ਸਾਰਿਆਂ ਨੇ ਵੀਡੀਓ ਆਡੀਓ। ਸੋ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਇਦਾਂ ਦਾ ਕੁਝ ਹੋਏਗਾ ਤਾਂ ਫਿਰ ਇਹ ਬਹੁਤ ਵੱਡਾ ਨੁਕਸਾਨ ਹੋਏਗਾ ਪੰਜਾਬ ਦੇ ਲੋਕਾਂ ਦਾ। ਸੋ ਮੈਂ ਐਸਐਸਪੀ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਆਹ ਜਿਹੜੀ ਗੁੰਡਾਗਰਦੀ ਆ ਇੱਥੇ ਐਸਡੀਐਮ ਕੰਪਲੈਕਸ ਦੇ ਵਿੱਚੋਂ ਬੰਦੇ ਦੀ ਕਿਸੇ ਦੀ ਫਾਈਲ ਖੋਹ ਕੇ ਲੈ ਗਏ, ਮੈਂ ਕਿਸੇ ਵੀ ਪਾਰਟੀ ਦੇ ਹੱਕ 'ਚ ਨਹੀਂ ਕਿ ਕੋਈ ਬੰਦਾ ਕਿਸੇ ਦੀ ਕੋਈ ਫਾਈਲ ਖੋਹ ਕੇ ਲੈ ਕੇ ਜਾਵੇ, ਕਿਉਂਕਿ ਹਰ ਬੰਦੇ ਦਾ ਰਾਜਨੀਤਿਕ ਅਗਲੇ ਦਾ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਕੋਈ ਵੀ ਬੰਦਾ ਆ ਕੇ ਆਪਣੇ ਕਾਗਜ਼ ਭਰ ਕੇ ਤੇ ਇਸ ਮੁੱਢਲੀ ਰਾਜਨੀਤੀ ਦਾ ਜਿਹੜਾ ਹੈਗਾ, ਲੋਕਤੰਤਰ ਦਾ ਜਿਹੜਾ ਪਹਿਲਾ ਹੈਗਾ ਸਿਸਟਮ, ਉਹਦੇ ਵਿੱਚ ਲੋਕਾਂ ਨੂੰ ਇਲੈਕਸ਼ਨ ਲੜਨ ਦਿਓ। ਸੋ ਇਹ ਅੱਜ ਮੇਰੇ ਸਾਹਮਣੇ ਇੱਥੇ ਮੈਂ ਦੇਖਿਆ ਕਿ ਫਾਈਲ ਖੋਹ ਕੇ ਬੰਦਾ ਦੌੜ ਰਿਹਾ ਤੇ ਇੱਥੇ ਪੁਲਿਸ ਜਿਹੜੀ ਖੜੀ ਆ ਉਹ ਤਮਾਸ਼ਬੀਨ ਬਣ ਕੇ ਦੇਖ ਰਹੀ ਹੈ। ਇੱਕ ਬੰਦਾ ਗੇਟ ਲੱਗਿਆ ਹੋਇਆ ਸਾਹਮਣੇ, ਗੇਟ ਤੋਂ ਬਾਹਰ ਬੰਦਾ ਕਿਵੇਂ ਦੌੜ ਕੇ ਚਲਾ ਗਿਆ?
ਨਹੀਂ, ਪਲਾਨ B ਹੋ ਗਿਆ ਕਿਉਂਕਿ ਪੁਲਿਸ ਵਾਇਰਲ ਹੋ ਗਿਆ ਵੀ ਅੰਦਰ ਕੋਈ ਕਾਰਵਾਈ ਨਹੀਂ ਕਰਨੀ, ਹੁਣ ਪਲਾਨ B ਕਰ ਲਿਆ ਜੀ।
ਇਹ ਬਿਲਕੁਲ ਅੰਦਰ ਵੀ ਕਾਰਵਾਈਆਂ ਸ਼ੁਰੂ ਕਰਤੀਆਂ, ਬਾਹਰ ਤਾਂ ਹੁੰਦੀਆਂ ਹੀ ਸੀਗੀਆਂ, ਅੰਦਰ ਵੀ ਸ਼ੁਰੂ ਕਰਤੀ, ਇੱਕ ਸ਼ੁਰੂਆਤ ਕਰਤੀ ਫਾਈਲ ਖੋਹਣ ਦੀ। ਸੋ ਇਸ ਵੀਡੀਓ ਵਾਇਰਲ ਹੋਣ ਤੋਂ ਬਾਅਦ ਚ ਸਾਰੇ ਪੁਲਿਸ ਅਫਸਰਾਂ ਨਾਲ ਇਹਨਾਂ ਨੇ ਜਿਹੜੀ ਐਸਐਸਪੀ ਸਾਹਿਬ ਨੇ ਮੀਟਿੰਗ ਕਰਕੇ ਕੀਤਾ।
ਵੀਡੀਓ ਵਾਇਰਲ ਹੋਣ ਤੋਂ ਬਾਅਦ ਹੋਇਆ ਫੈਸਲਾ ਸਾਰਾ ਕੁਝ।
ਅਸੀਂ ਚੋਣ ਕਮਿਸ਼ਨ ਨੂੰ ਮੰਗ ਕਰਦੇ ਹਾਂ ਕਿ ਆ ਹੁਣੇ ਹੀ ਇਸ ਗੱਲ ਦਾ ਫੜ ਲਿਆ ਜਾਵੇ। ਜੇ ਐਸਐਸਪੀ ਰਹਿ ਗਿਆ ਜਾਂ ਇਹ ਬੀਡੀਪੀਓ ਦੀ ਵੀਡੀਓ ਰਹਿ ਗਈ ਤਾਂ ਸਾਡੇ ਪਟਿਆਲੇ ਜ਼ਿਲ੍ਹੇ ਦੇ ਵਿੱਚ ਇਲੈਕਸ਼ਨ ਸੁਰੱਖਿਅਤ ਨਹੀਂ ਹੋਏਗਾ। ਸੋ ਇਸ ਕਰਕੇ ਬੇਨਤੀ ਕਰਦੇ ਹਾਂ ਕਿ ਜਲਦੀ ਇਸ ਦਾ ਪ੍ਰਬੰਧ ਕਰੇ ਚੋਣ ਕਮਿਸ਼ਨ।
ਇਹ ਨਹੀਂ ਪਤਾ ਜੀ ਕੌਣ ਆ, ਹੱਥ 'ਚ ਫਾਈਲ ਫੜੀ ਹੋਈ ਆ, ਫਾਈਲ ਖੋਹ ਕੇ ਹੱਥ ਦੇ ਵਿੱਚੋਂ ਲੈ ਕੇ ਗਿਆ।
ਨਾਲੇ ਤਾਂ ਕਹਿੰਦੇ ਵੀ ਪੁਲਿਸ ਕਹਿੰਦੇ ਅੰਦਰੋਂ ਕੋਈ
ਨਹੀਂ, ਪੁਲਿਸ ਦੇ ਲੋਕ ਵੀ ਬੰਦਾ ਫੜਿਆ ਨਹੀਂ ਗਿਆ, ਸਾਹਮਣੇ ਲੈ ਕੇ ਗਿਆ।
ਸਾਹਮਣੇ ਲੈ ਕੇ ਅੱਧਾ ਘੰਟਾ ਹੋ ਗਿਆ ਗੇੜੇ ਮਾਰਦੇ ਨੂੰ ਅੰਦਰ।
ਪੁਲਿਸ ਦੀ ਦੇਖ ਰੇਖ 'ਚ ਲੈ ਕੇ ਗਿਆ ਪੂਰੀ।
ਪੁਲਿਸ ਦੀ ਦੇਖ ਰੇਖ 'ਚ ਫਾਈਲ ਉਰੋਂ ਗਈ ਅੰਦਰੋਂ, ਹੁਣ ਬੰਦਾ ਫੜ ਨਹੀਂ ਸਕਦੇ ਤੇ ਅੰਦਰ ਤਾਂ ਵੜਨ ਨਹੀਂ ਦਿੱਤਾ ਜਾ ਰਿਹਾ ਹੈ।
ਸਰਪੰਚ ਸਾਹਿਬ, ਸਰਕਾਰ ਕਹਿੰਦੀ ਸੀ ਵੀ ਕੋਈ ਧੱਕਾ ਨਹੀਂ ਹੋਏਗਾ, ਕੀ ਲੱਗਦਾ ਕੀ ਹੈ ਅੰਦਰੋਂ?
ਬਿਲਕੁਲ ਉਰੇ ਧੱਕਾ ਹੋ ਰਿਹਾ, ਉਰੇ ਸਾਰੀ ਫੋਰਸ ਲੱਗੀ ਹੋਈ ਆ, ਫੋਰਸ ਦੇ ਵਿੱਚ ਦੀ ਆ ਕੇ ਬੰਦੇ ਨੇ, ਜੇ ਉਹ ਬੰਦਾ ਫਾਰਮ ਭਰਨ ਜਾ ਰਿਹਾ, ਤਿੰਨ ਬੰਦੇ ਜਾ ਰਹੇ ਨੇ, ਤਿੰਨ ਬੰਦਿਆਂ ਦੇ ਨਾਲ ਕੋਈ ਚੌਥਾ ਬੰਦਾ ਨਹੀਂ। ਉਹ ਬੰਦਾ ਦੇਖੋ ਅੰਦਰ ਵੜਿਆ, ਵੜ ਕੇ ਫਾਈਲ ਸਾਰੀ ਪੁਲਿਸ ਦੇ ਕੋਲੋਂ ਦੀ ਭੱਜ ਕੇ ਜਾ ਕੇ ਅੱਗੇ ਭੱਜ ਗਿਆ। ਇਹ ਨਹੀਂ ਪਤਾ ਫੜਿਆ ਗਿਆ ਕਿ ਭੱਜ ਗਿਆ।
ਕਿਹੜੀ ਬਲਾਕ ਸੰਮਤੀ ਦਾ ਸੀ?
ਇਹ ਬਨੇਰਾ ਕਲਾਂ ਜੀ।
ਕੀ ਲੱਗਦਾ ਸਰ, ਇੱਕ ਐਸਐਸਪੀ ਦੀ ਵਾਇਰਲ ਹੋਈ ਹੈ ਵੀਡੀਓ ਵੀ ਅਸੀਂ ਅੰਦਰੋਂ ਕੋਈ ਧੱਕਾ ਨਹੀਂ ਹੋਣ ਦੇਵਾਂਗੇ, ਬਾਹਰ ਕਰ ਲਓ ਜਿਹੜਾ ਧੱਕਾ ਕਰਨਾ।
ਦੇਖੋ ਜੀ, ਉਰੇ ਪੁਲਿਸ ਪ੍ਰਸ਼ਾਸਨ ਬਹੁਤ ਆ, ਧੱਕਾ ਹੀ ਹੋ ਰਿਹਾ, ਬੰਦਾ ਸਰੇਆਮ ਫਾਈਲ ਲੈ ਕੇ ਭੱਜ ਗਿਆ। ਕਿਹੜਾ ਉਰੇ 100 ਬੰਦਾ 200 ਬੰਦਾ ਮੁਲਾਜ਼ਮ ਨੇ, ਪੁਲਿਸ ਦੇ ਬੰਦੇ ਨੇ, ਉਹਨਾਂ ਦੇ ਵਿੱਚ ਦੀ ਫਾਈਲ ਲੈ ਕੇ ਭੱਜ ਗਿਆ।
ਇਲੈਕਸ਼ਨ ਕਮਿਸ਼ਨ ਨੂੰ ਕੋਈ ਸਖਤਾਈ ਚਾਹੀਦੀ ਇਸ ਤੇ?
ਨਹੀਂ, ਬਿਲਕੁਲ ਚਾਹੀਦਾ ਜੀ, ਐਂ ਤਾਂ ਉਰੇ ਹਰੇਕ ਬੰਦਾ ਆਊਗਾ, ਫਾਈਲਾਂ ਪਾੜ ਪਾੜ ਦੇਣਗੇ, ਕੁਛ ਲੈ ਕੇ ਭੱਜ ਜਾਣਗੇ, ਇਹਦਾ ਸਰੇਆਮ ਧੱਕਾ ਹੋ ਰਿਹਾ।
ਬਿਲਕੁਲ ਸਰਕਾਰ ਦੀ ਮਿਲੀ ਭੁਗਤ, ਔਰ ਮੈਂ ਸਮਝਦਾ ਕਿ ਪੁਲਿਸ ਨੂੰ ਇਹ ਸੋਚ ਲੈਣਾ ਚਾਹੀਦਾ ਕਿ ਹਮੇਸ਼ਾ ਤਾਕਤਾਂ ਨਹੀਂ ਹੁੰਦੀਆਂ, ਸਰਕਾਰਾਂ ਆਉਂਦੀਆਂ ਰਹਿੰਦੀਆਂ ਨੇ, ਜਾਂਦੀਆਂ ਰਹਿੰਦੀਆਂ ਨੇ। ਇਹ ਜਿਹੜੀ ਪੁਲਿਸ ਹੁੰਦੀ ਆ, ਫੋਰਸ ਹੁੰਦੀ ਆ, ਲੋਕਾਂ ਦੀ ਰਾਖੀ ਲਈ ਹੁੰਦੀ ਆ, ਨਾ ਕਿ ਸ਼ਰਾਰਤੀ ਲੋਕਾਂ ਦੇ ਕਹੇ ਤੇ ਫਾਈਲਾਂ ਖੋਹੀਆਂ ਜਾਣ। ਤੋ ਇਹ ਜਿਹੜੀ ਘਿਨਾਉਣੀ ਹਰਕਤ ਹੋਈ ਆ, ਬਹੁਤ ਮਾੜੀ ਆ, ਸਰਕਾਰ ਨੂੰ ਇਸ ਗੱਲ ਦੀ ਲਾਹਨਤ ਹੈ।
ਵੱਲੋਂ ਬਿਲਕੁਲ ਪੁਖਤਾ ਪ੍ਰਬੰਧ ਨੇ, ਕਿਸੇ ਵੀ ਤਰ੍ਹਾਂ ਦੀ ਕੋਈ ਸ਼ਰਾਰਤ ਜਿਹੜੀ ਹੈਗੀ ਉਹ ਬਰਦਾਸ਼ਤ ਨਹੀਂ ਕੀਤੀ ਜਾਏਗੀ। ਬਿਲਕੁਲ ਪੀਸਫੁਲ ਤੇ ਨੀਟ ਐਂਡ ਕਲੀਨ ਇਲੈਕਸ਼ਨਸ ਕਰਾਵਾਂਗੇ। ਤੁਹਾਨੂੰ ਅਸੀਂ ਇੱਕ ਦੋ ਦਿਨ ਪਹਿਲਾਂ ਵੀ ਇਹੀ ਗੱਲ ਦੱਸੀ ਹੈ ਤੇ ਕਿਸੇ ਵੀ ਤਰ੍ਹਾਂ ਦਾ ਜਿਹੜਾ ਗੈਰ ਕਾਨੂੰਨੀ ਕੰਮ ਬਰਦਾਸ਼ਤ ਨਹੀਂ ਹੋਏਗਾ।
ਬਿਲਕੁਲ, ਕੋਈ ਪਤਾ ਲੱਗਿਆ ਕੋਈ ਇੱਕ ਬਨੇਰਾ ਜਿਹੜੀ ਬਲਾਕ ਸੰਮਤੀ ਦੇ ਉਮੀਦਵਾਰ ਦੀ ਅੰਦਰੋਂ ਫਾਈਲ ਖੋਹ ਕੇ ਕੋਈ ਬੰਦਾ ਭੱਜਿਆ?
ਉਹ ਹੁਣੇ ਨੋਟਿਸ 'ਚ ਆਈ ਹੈ ਗੱਲ ਤੇ ਉਹ ਸਾਡੇ SHOs ਨੇ ਚੇਜ਼ ਕਰਨ ਦੀ ਵੀ ਕੋਸ਼ਿਸ਼ ਕੀਤੀ ਹੈ। ਕੋਈ ਗੱਲ ਨਹੀਂ, ਉਹ ਵੈਰੀਫਾਈ ਕਰਕੇ ਉਹ ਕੇਸ ਰਜਿਸਟਰਡ ਕਰਾਂਗੇ ਤੇ ਉਹਦੇ 'ਤੇ ਸਖਤ ਕਾਨੂੰਨੀ ਕਾਰਵਾਈ ਕਰਾਂਗੇ।
ਕੈਮਰੇ 'ਚ ਰਿਕਾਰਡਿੰਗ ਵੀ ਆਈ ਸਰਕਾਰੀ ਕੈਮਰੇ 'ਚ, ਉਹ ਜਿਹੜਾ ਨੌਜਵਾਨ ਸੀ ਕੁਝ ਸਮੇਂ ਪਹਿਲਾਂ ਇੱਕ ਸਰਪੰਚ ਉਸ ਨੂੰ ਅੰਦਰ ਲੈ ਕੇ ਜਾ ਰਿਹਾ ਜੀ।
ਕੁਛ ਦਿਨ ਪਹਿਲਾਂ?
ਨਹੀਂ, ਹੁਣ ਇੱਥੋਂ ਹੀ ਗੇਟ ਤੋਂ ਉਹ ਲੈ ਕੇ ਗਿਆ ਜੀ ਸਰਪੰਚ ਜਿਹੜਾ ਮੁੰਡਾ ਭੱਜਿਆ ਜੀ।
ਨਹੀਂ, ਕੋਈ ਨਹੀਂ, ਜੇ ਨਾਲ ਉਹਦੇ ਕੋਈ ਹੈਗਾ, ਕੋਈ ਸਪੋਰਟ ਕਰ ਰਿਹਾ ਹੈਗਾ, ਤਾਂ ਉਹਦਾ ਵੀ ਜਿਹੜਾ ਰੋਲ ਵੈਰੀਫਾਈ ਕਰਕੇ ਤੇ ਉਹਨੂੰ ਵੀ ਕਾਨੂੰਨੀ ਪ੍ਰਕਿਰਿਆ ਮਤਲਬ ਉਹਨੂੰ ਝੱਲਣੀ ਪੈਣੀ ਹੈ ਜੇ ਕੋਈ ਬੰਦਾ।
ਦੁਬਾਰਾ ਨਾ ਹੋਵੇ ਸਰ ਇਸ ਤਰ੍ਹਾਂ ਦੇ ਕੋਈ ਪ੍ਰਬੰਧ?
ਨਹੀਂ, ਬਿਲਕੁਲ ਪੁਖਤਾ ਪ੍ਰਬੰਧ ਕੀਤੇ ਨੇ। ਮੈਂ ਸਾਰੇ ਨਾਕੇ ਚੈੱਕ ਕਰਕੇ ਆਇਆ ਹੁਣੇ ਤੇ ਸਾਰਿਆਂ ਨੂੰ ਬਰੀਫ ਕਰਕੇ ਆਇਆ ਵੀ ਸਿਰਫ ਕੈਂਡੀਡੇਟ ਤੋਂ ਬਿਨਾਂ ਕਿਸੇ ਨੂੰ ਅੰਦਰ ਆਉਣ ਨਹੀਂ ਦੇਣਾ।
Sanjeev Kumar, PTC news, Nabha.